ਇਨਸਾਨ ਦੀ ਜ਼ਰੂਰਤ ਪਊਗੀ ਤਾਂ ਉਹ ਇਨਸਾਨ ਤੁਹਾਡੀ ਜ਼ਿੰਦਗੀ ਦੇ ਵਿੱਚ ਹਾਜ਼ਰ ਹੋ ਜਾਂਦਾ ਹੈ। ਨੋਟਿਸ ਕਰਿਓ, ਨੋਟਿਸ ਕਰਿਓ। ਔਰ ਤੁਸੀਂ ਕਹੋਗੇ ਕਿ ਤੁਹਾਡੀ ਜ਼ਿੰਦਗੀ 'ਚ ਕਾਫੀ ਸਾਰੇ ਅਜਿਹੇ ਲੋਕ ਹੋਣਗੇ ਜਿਹੜੇ ਓਨੇ ਅਲੌਕਿਕ ਨਹੀਂ ਤੁਹਾਨੂੰ ਮਹਿਸੂਸ ਹੁੰਦੇ, ਹੈਨਾ? ਯਾ, ਪਰ ਉਹਨਾਂ ਦਾ ਵੀ ਤੁਹਾਡੀ ਜ਼ਿੰਦਗੀ ਦੇ ਵਿੱਚ ਹੋਣ ਦਾ ਕੋਈ ਨਾ ਕੋਈ ਪਰਪਸ ਹੁੰਦਾ ਹੈ। ਕੁਝ ਲੋਕ ਤੋਹਫੇ ਵਰਗੇ ਹੁੰਦੇ ਨੇ ਤੇ ਕੁਝ ਲੋਕ ਲੈਸਨਸ ਹੁੰਦੇ ਨੇ। ਔਰ ਲੈਸਨਸ ਇਹ ਨਹੀਂ ਕਿ ਉਹ ਮਾੜੇ ਹੁੰਦੇ ਆ, ਨੋ, ਲੈਸਨਸ ਸਾਡੇ ਵਾਸਤੇ। ਔਰ ਮੋਸਟਲੀ ਜਿਹੜਾ ਹੁੰਦਾ ਨਾ, ਉਹ ਤੁਹਾਨੂੰ, thank you Haryana, thank you, thank you so much ਜੀ, thank you, thank you for liking and thank you for sending the roses ਜੀ, thank you ਜੀ। ਤੇ ਉਹ ਜਿਹੜੇ ਮੋਸਟਲੀ ਜਿਹੜਾ ਸਭ ਤੋਂ ਬੇਸਿਕ ਜਿਹੜੀ ਚੀਜ਼ ਹੈਗੀ ਹੈ, ਸਭ ਤੋਂ ਬੇਸਿਕ ਚੀਜ਼ ਉਹ ਹੈਗੀ ਹੈ ਆਪਣੇ ਆਪ ਨੂੰ ਪਿਆਰ ਕਰਨਾ ਸਿੱਖਣਾ। ਕਾਫੀ ਸਾਰੇ ਲੋਕੀ ਸਾਨੂੰ ਸਿਰਫ ਇਹ ਸਿਖਾਉਣ ਲਈ ਆਉਂਦੇ ਆ ਕਿ you know ਵਾਟ, ਤੁਹਾਨੂੰ ਆਪਣੇ ਆਪ ਨੂੰ ਪਿਆਰ ਕਰਨਾ ਚਾਹੀਦਾ ਹੈ।